ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਗੁਰਦੁਆਰਾ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਅਖਨੂਰ ਦੀ ਸਮੁੱਚੀ ਮੈਨੇਜਮੈਂਟ ਕਮੇਟੀ, ਇੱਥੇ ਦੇ ਸੇਵਾਦਾਰ ਸਾਹਿਬਾਨ, ਯਤਨ ਕੀਤਾ ਜਾ ਰਿਹਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਣੇ ਹਾਲਾਤ ਹਨ, ਜੋ ਮੌਸਮ ਦੀ ਮਾਰ ਪੂਰੇ ਨਾਰਥ ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ ਪੈ ਰਹੀ ਹੈ, ਜਿਸ ਦੇ ਕਾਰਨ ਬਹੁਤ ਸਾਰੇ ਪਰਿਵਾਰਿਕ ਲੋਕ ਹਨ ਜਿਹੜੇ, ਉਹਨਾਂ ਨੂੰ ਇਹਨਾਂ ਹੜ੍ਹਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਅੱਜ ਜ਼ਿੰਦਗੀ ਦੀ ਜਦੋਜਹਿਦ ਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੇ ਜਿਹੜੇ ਆਸ਼ਿਆਨੇ ਸੀ, ਉਹਨਾਂ ਤੋਂ ਮਹਿਫੂਜ਼ ਹੋ ਚੁੱਕੇ ਨੇ। ਉਸ ਕੜੀ ਦੇ ਵਿੱਚ ਜਿਸ ਤਰ੍ਹਾਂ ਸੋਮਵਾਰ ਨੂੰ ਕੱਲ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਵੀਰ ਰਣਜੀਤ ਸਿੰਘ ਟੋਹਰਾ ਜੀ ਔਰ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਕੀ ਅਹੁਦੇਦਾਰਾਂ, ਜਿਨ੍ਹਾਂ ਨੇ ਸਾਰਿਆਂ ਨੇ ਇੱਕ ਸਮੁੱਚੀ ਪੰਥ ਨੂੰ ਬੇਨਤੀ ਕੀਤੀ ਹੈ ਕਿ ਆਓ ਯਤਨ ਕਰੀਏ, ਜੋ ਪੰਜਾਬ ਦੇ ਵਿੱਚ ਇਸ ਵਕਤ ਹਾਲਾਤ ਬਣੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਕਿ ਜੋ ਅਸੀਂ ਆਪਣੀ ਸੇਵਾਵਾਂ ਉੱਥੇ ਪਾ ਸਕਦੇ ਹਾਂ, ਉਹਨਾਂ ਸੇਵਾਵਾਂ ਨੂੰ ਪਾਉਣ ਦਾ ਯਤਨ ਕਰੀਏ। ਦਾਸ ਦੀ ਵੀ ਹੁਣੇ ਹੁਣੇ ਥੋੜੀ ਦੇਰ ਪਹਿਲੇ ਪੰਜਾਬ ਦੇ ਵਿੱਚ ਐਸਜੀਪੀਸੀ, ਚੀਫ ਖਾਲਸਾ ਦੀਵਾਨ ਤੇ ਹੋਰ ਜਿਹੜੀਆਂ ਸਾਡੀਆਂ ਜਥੇਬੰਦੀਆਂ ਉੱਥੇ ਕੰਮ ਕਰ ਰਹੀਆਂ ਨੇ, ਉਹਨਾਂ ਦੇ ਨਾਲ ਗੱਲ ਹੋਈ ਹੈ। ਹਾਲਾਤ ਨੇ ਜਿਹੜੇ ਬਹੁਤ ਹੀ ਜ਼ਿਆਦਾ ਖਰਾਬ ਹਨ ਉੱਥੇ। ਤਕਰੀਬਨ ਪੰਜ ਤੋਂ ਸੱਤ ਜ਼ਿਲ੍ਹੇ ਨੇ ਜਿਹੜੇ ਉਹ ਟੋਟਲ ਹੜ੍ਹਾਂ ਦੀ ਚਪੇਟ ਦੇ ਵਿੱਚ ਹਨ, ਜਿੱਥੇ ਇਸ ਸਮੇਂ ਵੀ ਤਕਰੀਬਨ 7 ਤੋਂ 8 ਫੁੱਟ ਦੇ ਵਿੱਚ ਪਾਣੀ ਹੈ। ਇਸ ਕਰਕੇ ਬੇਨਤੀ ਹੈ ਸਮੁੱਚੀ ਸੰਗਤ ਨੂੰ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਪਰਸੋਂ ਜਿਹੜੇ ਪੰਜ ਜੋ ਗੁਰਦੁਆਰਾ ਸਾਹਿਬ ਸੀ ਜਿਨ੍ਹਾਂ ਨੂੰ ਚਿੰਨ੍ਹਿਤ ਕੀਤਾ ਸੀ ਕਿ ਉੱਥੇ ਜਿਹੜਾ ਰਾਹਤ ਕੈਂਪ ਹੈ, ਉੱਥੇ ਜਿਹੜੀ ਰਾਹਤ ਸਮੱਗਰੀ ਹੈ ਉਸ ਨੂੰ ਇਕੱਠੀ ਕੀਤੀ ਜਾਏਗੀ, ਉਸ ਨੂੰ ਕਲੈਕਟ ਕੀਤਾ ਜਾਏਗਾ ਔਰ ਉਸ ਦੇ ਬਾਅਦ ਉਸ ਨੂੰ ਪੰਜਾਬ ਦੇ ਵਿੱਚ ਭੇਜਿਆ ਜਾਏਗਾ। ਕੱਲ ਤੋਂ ਹੀ ਉਹ ਰਾਹਤ ਸਮੱਗਰੀ ਹੈ ਜਿਹੜੀ ਇੱਥੇ ਵਿਸ਼ੇਸ਼ ਤੌਰ ਤੇ ਅਖਨੂਰ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਅਖਨੂਰ ਵਿਖੇ ਕਲੈਕਟ ਹੋਣਾ ਸ਼ੁਰੂ ਹੋ ਗਈ ਹੈ। ਮੈਂ ਬੇਨਤੀ ਕਰਾਂਗਾ SUNDER MEDIA ਦੇ ਮਾਧਿਅਮ ਤੋਂ ਜਿੱਥੇ ਜਿੱਥੇ ਵੀ ਇਹਨੂੰ ਸੁਣਨ ਵਾਲੇ, ਵੇਖਣ ਵਾਲੇ ਜੋ ਸਾਡੇ ਦਰਸ਼ਕ ਹਨ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਉਹਨਾਂ ਨੂੰ ਬੇਨਤੀ ਹੈ, ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਸੀ ਕਿ ਗੁਰਦੁਆਰਾ ਚਾਂਦ ਨਗਰ, ਗੁਰੂ ਨਾਨਕ ਦੇਵ ਚਾਂਦ ਨਗਰ, ਉੱਥੇ ਵੀ ਇੱਕ ਅਸੀਂ ਜਿਹੜਾ ਮੇਨ ਕੈਂਪ ਹੈ ਸਾਡਾ ਉੱਥੇ ਹੈ। ਦੂਸਰਾ ਗੁਰਦੁਆਰਾ ਸਿੰਘ ਸਭਾ ਗੁਰੂ ਨਾਨਕ ਨਗਰ, ਤੀਸਰਾ ਸੈਂਟਰਲ ਗੁਰਦੁਆਰਾ ਆਰਐਸਪੁਰਾ, ਚੌਥਾ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਖੋੜ ਔਰ ਪੰਜਵਾਂ ਗੁਰਦੁਆਰਾ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਅਖਨੂਰ। ਇਹ ਪੰਜ ਜਿਹੜੇ ਸਟੇਸ਼ਨ, ਇਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਕਿ ਇੱਥੇ ਤੁਸੀਂ ਰਾਹਤ ਸਮੱਗਰੀ ਪਹੁੰਚਾ ਸਕਦੇ ਹੋ। ਤੇ ਹੁਣੇ ਹੁਣੇ ਜਿਹੜੀ ਸਾਡੀ ਪੰਜਾਬ ਦੀ ਜਥੇਬੰਦੀਆਂ ਨਾਲ ਗੱਲ ਹੋਈ ਹੈ ਤੇ ਉਹਨਾਂ ਦਾ ਦੱਸਣਾ ਹੈ ਕਿ ਖਾਸ ਕਰਕੇ ਡਰਾਈ ਰਾਸ਼ਨ, ਜਿਸ ਦੇ ਵਿੱਚ ਬਿਸਕਿਟ, ਰਸ, ਕੈਂਡਲ, ਸ਼ੂਗਰ, ਖੰਡ, ਕੋਲਗੇਟ, ਬ੍ਰਸ਼, ਸਾਬਣ, ਓਡੋਮਾਸ ਔਰ ਕੁਛ ਐਸੀ ਅਗਰਬੱਤੀਆਂ ਜਿਨ੍ਹਾਂ ਦੇ ਨਾਲ ਜਿਹੜਾ ਮੱਛਰ ਦਾ ਬਚਾਅ ਹੋ ਸਕਦਾ, ਉਹ ਸੈਨੇਟਰੀ ਪੈਡ ਤੇ ਪਾਣੀ, ਡੀਜ਼ਲ, ਇਹਨਾਂ ਦੀ ਵੱਡੇ ਪੱਧਰ ਤੇ ਜ਼ਰੂਰਤ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਦਾ ਲੈਵਲ ਘਟੇਗਾ, ਉਸ ਦੌਰਾਨ ਪੰਜਾਬ ਨੂੰ ਫਿਰ ਇੱਕ ਵਾਰ ਆਪਣੇ ਪੈਰਾਂ ਤੇ ਖੜਾ ਕਰਨ ਵਾਸਤੇ, ਉਸ ਫਸਲਾਂ ਦੀ ਭਰਪਾਈ ਦੇ ਵਾਸਤੇ, ਜੋ ਪੰਜਾਬ ਦਾ ਇੱਕ ਮੁੱਖ ਜਿਹੜਾ ਸਾਰੇ ਪਾਸੇ ਜਿਹੜਾ ਇੱਕ ਮੁੱਖ ਪੇਸ਼ਾ ਹੈ ਖੇਤੀਬਾੜੀ, ਉਸ ਨੂੰ ਚਲਾਉਣ ਦੇ ਵਾਸਤੇ ਡੀਜ਼ਲ ਔਰ ਖਾਦ ਦੀ ਵੱਡੇ ਲੈਵਲ ਤੇ ਜ਼ਰੂਰਤ ਰਹੇਗੀ। ਅਸੀਂ ਕੋਸ਼ਿਸ਼ ਕਰਾਂਗੇ, ਜਿੱਥੇ ਆਪ ਜੀ ਨੂੰ ਸਾਰੇ ਹੀ, ਪ੍ਰਧਾਨ ਸਾਹਿਬ ਨੇ ਬੇਨਤੀ ਵੀ ਕੀਤੀ ਸੀ ਕਿ ਜੋ ਇਹਨਾਂ ਰਾਹਤ ਸਮੱਗਰੀ ਪਹੁੰਚਾ ਸਕਦਾ, ਉਹ ਰਾਹਤ ਸਮੱਗਰੀ ਦੇ ਸਕਦਾ ਹੈ। ਅਗਰ ਕੋਈ ਮਾਇਆ ਦੀ ਸੇਵਾ ਵੀ ਕਰਨਾ ਚਾਹੁੰਦਾ ਹੈ ਤੇ ਉਹਨਾਂ ਲਈ ਵਿਸ਼ੇਸ਼ ਤੌਰ ਤੇ ਸਾਰੇ ਗੁਰਦੁਆਰੇ ਜਿੰਨੇ ਜਿਹੜੇ ਪੰਜ ਜਿਹੜੇ ਸਾਡੇ ਕੈਂਪ ਬਣੇ, ਉੱਥੋਂ ਔਰ ਮਾਇਆ ਦੇ ਕੇ ਰਸੀਦ ਪ੍ਰਾਪਤ ਕਰ ਸਕਦੇ ਨੇ। ਵਿਸ਼ੇਸ਼ ਤੌਰ ਤੇ ਅਸੀਂ ਅਖਨੂਰ ਗੁਰਦੁਆਰਾ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਅਖਨੂਰ ਦੇ ਵਿੱਚ, ਕਿਉਂਕਿ ਸਵੇਰੇ ਤੋਂ ਸੰਗਤ ਦੇ ਕਾਫੀ ਫੋਨ ਆ ਰਹੇ ਨੇ ਕਿ ਮਾਇਆ ਦਾ, ਕਿਉਂਕਿ ਇੱਥੇ ਵੀ ਬਾਰਿਸ਼ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੈ ਤੇ ਆਉਣ ਜਾਣ ਦੀ ਬੜੀ ਪ੍ਰੋਬਲਮ ਆ ਰਹੀ ਹੈ, ਤੇ ਅਸੀਂ ਇੱਕ ਜਿਹੜਾ ਸਕੈਨਰ ਹੈ ਜੋ ਗੁਰਦੁਆਰਾ ਸੰਤ ਬਾਬਾ ਸੁੰਦਰ ਸਿੰਘ ਤਪੋਸਥਾਨ ਅਖਨੂਰ ਦੇ ਨਾਂ ਦਾ ਅਕਾਊਂਟ ਹੈ, ਉਸ ਦੇ ਵਿੱਚ ਅਸੀਂ ਇਹ ਤੁਹਾਡੇ ਥੋੜੀ ਦੇਰ ਤੱਕ ਇਸ ਨੂੰ ਫਲੈਸ਼ ਕਰ ਦਾਂਗੇ ਤੇ ਇਸ ਦੇ ਵਿੱਚ ਤੁਸੀਂ ਮਾਇਆ ਪਾ ਸਕਦੇ ਹੋ। ਔਰ ਯਤਨ ਕਰਾਂਗੇ ਕਿ 2-4 ਦਿਨ ਦੇ ਵਿੱਚ ਜੋ ਵੀ ਸਾਡੇ ਕੋਲ ਇੱਥੇ ਕਲੈਕਸ਼ਨ ਹੋਏਗੀ, ਉਸ ਨੂੰ ਅਸੀਂ ਪੰਜਾਬ ਦੀ ਧਰਤੀ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਵੱਡੀਆਂ ਜਥੇਬੰਦੀਆਂ ਨਾਲ ਸਾਡੀ ਲਗਾਤਾਰ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਹਾਂ। ਇੱਕ ਯੁੱਧ ਸਤਰ ਤੇ, ਇੱਕ ਵਾਰ ਫੁੱਟ ਤੇ ਜਿਹੜਾ ਇਹ ਕੰਮ ਹੈ ਚੱਲ ਰਿਹਾ ਹੈ ਔਰ ਕੋਸ਼ਿਸ਼ ਕੀਤੀ ਜਾਏ ਅੱਜ ਸਮੁੱਚੇ ਪੰਥ ਨੂੰ, ਔਰ ਜਿੱਥੇ ਤੱਕ ਮੈਂ ਸਾਡੀ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਅੱਜ ਜ਼ਰੂਰਤ ਹੈ ਕਿ ਤੁਸੀਂ ਉਸ ਪੰਜਾਬ ਦੇ ਨਾਲ ਖੜੇ ਹੋ, ਜਿਹੜਾ ਪੰਜਾਬ ਸਮੁੱਚੇ ਦੇਸ਼ ਦਾ ਪੇਟ ਭਰਦਾ ਹੈ। ਅੱਜ ਉਸ ਪੰਜਾਬ ਦੇ ਵਿੱਚ ਐਸੀ ਸਥਿਤੀ ਬਣੀ ਹੈ ਜੋ ਬੜੀ ਹੀ ਭਿਆਨਕ ਬਣੀ ਹੋਈ ਹੈ। ਹਾਲਾਤ ਐਸੇ ਨੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪਸ਼ੂ ਉਹ ਮਾਰੇ ਜਾ ਚੁੱਕੇ ਨੇ, ਫਸਲਾਂ ਜਿਹੜੀਆਂ ਉਹਨਾਂ ਦਾ ਵੱਡੇ ਲੈਵਲ ਤੇ ਨੁਕਸਾਨ ਹੋਇਆ ਹੈ ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਰਿਹਾਇਸ਼ੀ ਮਕਾਨ ਸੀ, ਉਹ ਵੀ ਇਸ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ। ਇਸ ਕਰਕੇ ਅੱਜ ਉਹਨਾਂ ਵੀਰਾਂ ਦੇ ਨਾਲ ਖੜਨ ਦੀ ਜ਼ਰੂਰਤ ਹੈ। ਗੁਰੂਆਂ ਦੀ ਉਸ ਧਰਤੀ ਤੇ ਅਸੀਂ ਯਤਨ ਕਰੀਏ ਕਿ ਅਸੀਂ ਵੱਧ ਤੋਂ ਵੱਧ ਜੋ ਸਮੱਗਰੀ ਅਸੀਂ ਇਕੱਠੀ ਕਰ ਸਕਨੇ ਹਾਂ, ਉਹਨੂੰ ਪਹੁੰਚਾਉਣ ਦੀ ਯਤਨ ਕਰੀਏ। ਮੈਂ ਵਿਸ਼ੇਸ਼ ਤੌਰ ਤੇ ਹਲਕਾ ਅਖਨੂਰ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੰਨਾ ਸਾਡਾ ਹਲਕਾ ਅਖਨੂਰ ਦੀ ਸੰਗਤ ਹੈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਕਰਨਾ ਚਾਹਨਾ ਕਿ ਜੋ ਸਮਾਨ ਅਸੀਂ ਦੱਸਿਆ ਵੀ ਹੈ, ਇਹਨਾਂ ਨੂੰ ਅਸੀਂ ਲਿਸਟ ਦੇ ਨਾਲ ਅਸੀਂ ਜ਼ਰੂਰ ਜੋ ਇਹ ਸਾਡੀ ਕਵਰੇਜ ਚੱਲ ਰਹੀ ਹੈ, ਇਸ ਦੇ ਵਿੱਚ ਪਾ ਵੀ ਦਿਆਂਗੇ। ਇਸ ਦੇ ਵਿੱਚ ਆਪ ਜੀ ਨੇ ਇਸ ਸਮਾਨ ਨੂੰ 2-3 ਦਿਨ ਦੇ ਅੰਦਰ ਅੰਦਰ ਪਹੁੰਚਾਉਣ ਦਾ ਯਤਨ ਕਰਨਾ। ਸਮੁੱਚਕ ਜਿਹੜੀਆਂ ਸਾਡੀਆਂ ਅਖਨੂਰ ਹਲਕੇ ਦੀਆਂ ਲੋਕਲ ਪ੍ਰਬੰਧਕ ਕਮੇਟੀਆਂ, ਉਹਨਾਂ ਨੂੰ ਵੀ ਬੇਨਤੀ ਹੈ, ਆਪਣੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕਰਕੇ ਆਪਣੀ ਸੰਗਤ ਤੋਂ ਬਣਦਾ ਜੋ ਤਿਲ ਫੁੱਲ ਹੈ, ਉਹਨਾਂ ਦੀ ਉਹ ਤਿਲ ਫੁੱਲ ਲੈ ਕੇ ਤੁਸੀਂ ਇੱਥੇ ਪਹੁੰਚਾਉਣ ਦਾ ਯਤਨ ਕਰੋ। ਅਸੀਂ ਇੱਕ ਤੁਹਾਡਾ ਜ਼ਰੀਆ ਬਣਾਂਗੇ ਕਿ ਜਿਹੜਾ ਅਸੀਂ ਪੰਜਾਬ ਤੱਕ ਇਹ ਜਿੰਨਾ ਵੀ ਜੋ ਜ਼ਰੂਰਤਮੰਦ ਸਮਾਨ ਹੈ, ਉਸ ਨੂੰ ਪਹੁੰਚਾਉਣ ਦਾ ਯਤਨ ਕਰਾਂਗੇ। ਅੱਜ ਵੀ ਕਾਫੀ ਸਮਾਨ ਹੈ ਜਿਹੜਾ ਅੱਜ ਪਹੁੰਚਿਆ ਹੈ, ਉਸ ਨੂੰ ਵੀ ਅਸੀਂ ਉਹਨਾਂ ਸੰਗਤ ਦਾ ਵੀ ਅਸੀਂ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਲੋਕਾਂ ਨੇ ਇੱਕ ਸਿੰਗਲ ਅਪੀਲ ਤੇ ਇੰਨਾ ਸਮਾਨ ਪਹੁੰਚਾਉਣ ਦਾ ਯਤਨ ਕੀਤਾ ਤੇ ਹੋਰ ਵੀ ਜਿਹੜੇ ਕੋਈ ਰਹਿ ਗਏ, ਜਿਨ੍ਹਾਂ ਦਾ ਹਿੱਸਾ ਨਹੀਂ ਪਿਆ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ, ਚਾਹੇ ਮਾਇਆ ਦੇ ਰਾਹੀਂ, ਚਾਹੇ ਸਮੱਗਰੀ ਦੇ ਰਾਹੀਂ ਇਸ ਸਮਾਨ ਨੂੰ ਪਹੁੰਚਾਉਣ ਦਾ ਯਤਨ ਕਰਨ। ਇਤਨੀ ਕੁ ਬੇਨਤੀ ਹੈ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।